ਬਾਈ, ਇੱਕ ਗਾਣਾ ਸੁਣਾ ਦੇ।
ਹੂੰ।
ਗਾਣਾ ਸੁਣਾ ਦੇ।
ਇੱਕ ਗਾਣਾ।
ਮੈਂ ਉੱਥੇ ਗਾਉਂਗੀ।
ਸਹੀ ਹੈ।
ਕਣਕ ਚ।
ਕਿਹੜਾ?
ਫੇਰ ਬਣਾਵਾਂਗੇ ਵਲੌਗ।
ਕਿਹੜਾ ਗਾਣਾ?
ਉਹਰੇ ਗਲੀਆਂ 'ਚ ਕਿਹੜਾ ਗਾਣਾ ਸੁਣਾਈਏ? ਕਿਹੜਾ?
ਲਓ ਜੀ।
ਦੇਖਦੇ ਹਾਂ ਉੱਥੇ ਕਿਹੜਾ ਗਾਣਾ।
ਅੱਛਾ, ਪਹਿਲਾਂ ਖੇਤ ਵਾਲਾ ਸੀਨ ਤਾਂ ਠੀਕ ਆ, ਗ- ਗਲੀ ਵਾਲਾ ਤਾਂ ਕੱਢ ਹੀ ਲਓ।
ਕਿਹੜਾ ਉਰੇ ਕਿਹੜਾ ਕੱਢਣਾ?
ਪਹਿਲਾਂ ਹੀ ਮਿਲੂ ਇਹ ਮੈਨੂੰ।
ਗਲੀਆਂ ਦਾ ਕਿਹੜਾ? ਇਹ ਤੈਨੂੰ ਕਿੱਥੋਂ ਮਿਲੂ?
ਹਮ, ਲੈ।
ਚਲ ਹਾਂ, ਇਧਰੋਂ ਹੀ ਆ ਰਹੀ ਹਾਂ ਮੈਂ ਯਾਰ, ਆ ਜਾ।
ਆਹੋ।
ਇਹ ਨਾ ਉਹ ਸਪੋਟ ਲਾਈਟ ਹੈ।
ਬਣਾਓ।
ਹਾਂ, ਚਲੋ ਆਪਣੀ ਆਪਣੀ ਪਕਾਈ ਮਾਰ ਦਿਓ।
ਓਕੇ।
ਉਹ ਉਹਦੇ ਚ ਕੀ ਹੁੰਦਾ?
ਅਪਾਤੀ ਕੇ ਕੇ ਨਾ।
ਨਾ, ਚਲੋ ਬੋਲੋ।
ਅਪਾਤੀਆ ਅਪਾਤੀ ਕੇ ਕੇ ਕੂ ਅਪਾਤੀਓ ਅਪਾਤੀ ਕੇ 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 ਕੂ, ਇਹ ਕਰ
ਇਹਦਾ ਮਤਲਬ ਦੱਸੋ ਕੀ ਆ? ਕਿਹੜੀ ਲੈਂਗੁਏਜ ਹੈ? ਹਾਏ ਹਾਏ, ਦੇਖੀ ਕੀ ਬੋਲੀ ਆ ਇਹ। ਚਲੋ ਜੀ, ਦੱਸੋ, ਸੀਨ ਕੱਢੀਏ ਪਹਿਲਾਂ ਆਪਾਂ, ਫਿਰ ਬਲੌਗ ਬਣਾ ਲਾਂਗੇ। ਹਾਂ, ਆਹ ਕਿਵੇਂ ਆ ਗਿਆ ਇੱਥੇ?
ਨਹੀਂ, ਉਹ ਹੁੰਦਾ ਕਾਟਾ ਲਗਾ, ਇਹ ਕहेंगे ਕਾਟਾ ਲਗਾ।
ਮੈਂ ਤਾਂ ਤੈਨੂੰ ਕਹਾਂਗੀ, ਦੇਖਿਆ, ਮੈਂ ਬਾਬੇ ਦੇ ਜਾ ਕੇ ਆਈ ਸੀ ਨਾ, ਇੱਕ ਘੰਟਾ ਤਾਂ ਲੱਭ ਵੀ ਗਿਆ।
ਇਹਨੂੰ ਤਾਂ ਬਾਬੇ ਨੇ ਮੂਹਰੇ ਰੱਖਣਾ।
ਤੂੰ ਵੀ ਚੱਲ ਪੈਂਦਾ, ਹੁਣ ਨੂੰ ਦੋਏ ਲੱਭ ਜਾਂਦੇ ਜਦੀ ਲਪੇੜਾ ਚੜਦੀ।
ਮੈਂ ਕਹਿੰਦਾ ਮੈਂ ਤੈਨੂੰ ਬਾਬੇ ਕੋਲੇ ਛੱਡ ਹੀ ਨਾ ਆਵਾਂ, ਤੈਨੂੰ ਰਾਣੀ ਹਾਰ ਮਿਲ ਜੂਗਾ।
ਨਾ, ਪਹਿਲਾਂ ਤਾਂ ਮੈਂ ਪੁੱਛੂੰਗੀ ਆਇਆ ਮੈਂ ਪਹਿਲਾਂ ਪੁੱਛੂੰਗੀ ਆਇਆ ਕਿਵੇਂ ਆ। ਕਹਿੰਦੇ ਤੂੰ ਕਿਹੜਾ ਕਿਹੜੇ ਟਿੱਕੇ ਬਹਿਨੀ ਆ, ਖਬਰੇ ਕਿਹੜੇ ਟਾਈਮ ਗਿਰ ਕੇ ਗਈ ਆ ਇੱਥੇ, ਮੈਂ ਥੋੜੀ ਲੈ ਕੇ ਆ, ਹੋਰ ਮੈਂ ਕਾਂਟੇ ਪਾ ਕੇ ਆਇਆ।
ਮੈਨੂੰ
ਮੇਰੇ ਪਿੱਛੋਂ ਆਉਂਦੀ ਹੋਏਗੀ ਖੇਤ ਕੇ।
ਮੈਂ ਕਹਦਾਂਗੀ ਨਾ, ਮੈਂ ਤਾਂ ਨਹੀਂ ਆਈ, ਇਹ ਤਾਂ ਬਾਬੇ ਦੀ ਕਰਾਮਾਤ ਹੈ, ਫੇਰ ਚੱਕ
ਇੱਥੇ ਨੂੰ ਦੇਖ ਲਈ।
ਠੀਕ ਤੁਸੀਂ
ਲੂੰਗੀ। ਠੀਕ, ਤੂੰ ਦੱਸ ਮੇਰੇ ਪਿੱਛੋਂ ਕੀ ਕਰਨਾ ਹੈ?
ਤੂੰ ਰੇਤ ਵੇਖ।
ਹਾਂ, ਤੂੰ ਦੱਸ ਕੇ ਇਹ
ਤੈਨੂੰ ਮੈਂ ਕਿਹਾ ਸੀ, ਤੂੰ ਕਿਹਦੀ ਚਾਹ ਲਈ ਜਾਂਦੀ?
ਚੱਲ
ਇੱਥੇ ਤਾਂ ਥੋੜੀ ਬਣਾਉਣਾ।
ਲੈ ਆ ਫੜ ਲੈ ਮੜ ਜਾ, ਮੈਂ ਉਨੀ ਉਧਰੋਂ।
ਚਲੋ ਲਾਓ ਸੀਨ ਬਾਈ।
ਸੀਨ ਦੀ ਪ੍ਰੀਪੇਅਰਿੰਗ ਚੱਲ ਰਹੀ ਹੈ।
ਕਿੱਧਰੋਂ ਆਗਾ ਤੁਸੀਂ?
ਆ ਮੜ ਜਾ, ਲਕੋ ਲਿਓ ਪਿੱਛੇ ਡੱਬੀ ਦੀ, ਚਾਹੇ ਗਿੱਜੇ ਚ ਪਾ ਲੈ। ਸਕੀਨ ਸੀਨ ਚਾਜੂਗੀ ਨਾ।
I speak English.
ਇਹਦੇ ਜੇਬ 'ਚ ਹੀ ਪਾਓ, ਸ਼ੂਟ ਵਾਲਾ ਜੇਬ 'ਚ ਪਾ ਦੇ।
Preparing ਚੱਲ ਰਹੀ ਹੈ ਸੀਨ ਕੀ।
ਮੇਰੇ ਤਾਂ ਗੀਜੇ 'ਚ ਇੱਧਰ ਮੋਬਾਈਲ ਇੱਧਰ ਆ, ਫਿਰ ਤਾਂ ਗੀਜਿਆਂ 'ਚ ਵੀ ਦਿਸੀ ਭੈੜਾ ਲੱਗੀ ਜਾਊ।
ਹਾਂ,
ਉਹ ਮੈਂ ਕਹਿੰਦੀ ਆ ਪਿੱਛੇ ਰੱਖ ਲਾ, ਪਿੱਛੇ ਕਿਹੜਾ ਤੇਰਾ ਕੈਮਰਾ ਚੱਲਿਆ?
ਦਿਸੂ ਇੱਥੇ ਆਏਂਗੀ ਨੀ ਤੂੰ?
ਉਹ ਬੈੱਡ ਦੇ ਥੱਲੇ ਰੱਖ ਲੈ ਪਰ ਭੁੱਲ।
ਬੈੱਡ ਦੇ ਥੱਲੇ।
ਮੈਂ ਕਹਿੰਦਾ ਹੋਇਆ ਉਹਨੂੰ ਫੜਾ ਦੇਣਾ।
देखो देखो, ये क्या हो
ਆ ਲੈ ਫੜ,
ਯਾਰ ਮੈਨੂੰ ਫੜਾਓ ਯਾਰ ਇੱਧਰ।
रहा है?
ਆ ਚੱਕਰ।
ਤੇ ਫੜ
ਚਲੋ ਚਲੋ, ਲੈ ਮੈਨੂੰ ਫੜਾ।
ये क्या हो रहा है?
ਪ੍ਰੋਡਕਸ਼ਨ।
ये क्या हो रहा है?
ਮੈਂ ਕੱਢਦਾ ਸੀਨ।
ਆ ਜਾ।
ਚਲੋ ਚਲੋ ਚਲੋ।
ਹੋਣਾ ਕੀ ਗਾਹ ਪਾ ਰੱਖਿਆ, ਕੰਮ ਨਹੀਂ ਕਰਦੇ ਵਾਸਤਾ
Listen to me carefully,
ਓਏ,
ਨਹੀਂ।
ਹਾਂ ਹਾਂ।
ਕੈਮਰਾ ਕਿੱਥੇ ਹੈ ਮੇਰਾ?
please come on the.
ਨਾ ਹੋ ਮਾਈਕ
ਸਾਡੇ ਕੋਲੇ ਮਾਈਕ, ਤੇਰੇ ਕੋਲੇ ਕੀ ਕਰ?
ਫਿਰ ਇੱਕ ਦੇ ਤਾਂ ਦੋ।
ਕਿਉਂ?
ਇਹ ਤਾਂ ਉੱਡੂਗੀ ਸੀਨ ਚੋਂ। ਹਾਂ, ਤੂੰ ਤਾਂ ਵੈਸੇ ਹੀ ਉੱਚੇ ਬੋਲੀ।
ਭੱਜੂ।
ਕਿੱਧਰ ਦੀ ਜਾਊਗੀ ਇਹ? ਇੱਥੇ ਇਹਨੂੰ ਲੁਕਾਉਣਾ ਨਹੀਂ।
ਮੈਂ ਉੱਧਰ ਵਗ ਜੂੰਗੀ, ਮੇਰੇ ਪਿੱਛੇ ਆਊਗੀ ਇਹ।
ਆ ਇਹਦੇ ਪਿੱਛੇ ਲੁਕ ਜੀ ਯਾਰ, ਇਹਦੇ ਪਿੱਛੇ ਆ ਦੇਖ ਇੱਥੇ ਕਿੰਨੀ ਜਗ੍ਹਾ ਹੈ।
ਨਹੀਂ, ਇੱਥੇ ਸਾਹਮਣੇ ਖੜ ਜੂ,
ਸਿਖਰ ਦੁਪਹਿਰਾ,
ਚਾਹੇ ਕੋਠੇ ਦੇ ਪਿੱਛੇ ਭੱਜ।
ਸਾਹਮਣੇ ਖੜ ਜੂ।
ਔਨ ਸੈਟ ਸੀਨ।
ਹਾਏ, ਚੁੰਨੀ ਤਾਂ ਮੇਰੀ ਚੇਂਜ ਹੋ ਗਈ।
ਤੇ ਤੂੰ ਅੱਜ ਕੋਈ ਨਹੀਂ, ਫਿਰ ਕੀ ਹੁੰਦਾ, ਤੂੰ ਸੀਨ ਵੀ ਚੇਂਜ ਹੋਇਆ।
ਕੋਈ
ਹੂੰ।
ਮੈਂ ਪੁੱਛਦਾ, ਜਦੋਂ ਤੈਨੂੰ ਕਾਂਟਾ ਲੱਭ ਗਿਆ
ਉਹ ਨਾ ਜਦੋਂ ਬਲੌਗ ਬਣਾ ਜਦੋਂ ਬਲੌਗ ਬਣਾਉਂਦੀ ਸੀ, ਹਿੰਦੀ ਬੋਲ ਦਿੰਦੀ ਆ।
ਹੈਂ?
ਫਿਰ ਇਹ ਜੇ ਦੇਖੋ
ਮੇਰੀ ਇੱਕ ਸਹੇਲੀ ਸੀ।
ਮੈਂ ਤੈਨੂੰ ਐ ਪੁੱਛਦਾ,
ਸੂਟ।
ये देखिए क्या हो रहा है।
ਉਹ ਮੇਰੀ ਗੱਲ ਵੀ ਸੁਣ ਲਾ।
हाँ।
ਤੂੰ ਜਦੋਂ ਇੱਥੇ ਕਾਂਟਾ ਲੱਭ
ਸਾਰਾ ਸਮਾਨ ਪਕੜਾ ਰੱਖਾ ਹੈ, ਅੱਧੀ ਹਿੰਦੀ ਅੱਧੀ ਪੰਜਾਬੀ।
ਤੇ ਤੂੰ ਇਹ ਕਾਂਟੇ ਵਾਲੀ ਗੱਲ ਪਿੱਛੇ ਆਪਣੀ ਬਹਿਸ ਹੋਊਗੀ।
ਨਾ ਭੈਣੇ, ਉਹੀ ਦਿਖਾ ਦੇ।
ਨਾਲੇ ਇੱਕ ਗੱਲ ਸੁਣ ਲਓ, ਜੇ ਤੁਸੀਂ ਜਿਹੜੇ ਨੇ ਵੀ ਬਲੌਗ ਪਾਣਾ, ਜਦੋਂ
ਹੂੰ
ਹੂੰ
ਤੱਕ ਫਿਲਮ ਨਹੀਂ ਪੈਂਦੀ, ਪਲੀਜ਼ ਕੋਈ ਸੀਨ ਬਲੌਗ 'ਚ ਨਾ ਪਾਇਓ।
ਖਾ ਲੋ ਭੂਤ
ਠੀਕ
ਨਾ ਓਕੇ।
ਇਹ ਰਿਕੁਐਸਟ ਆ, ਬਾਅਦ 'ਚ ਜਿਵੇਂ ਮਰਜ਼ੀ ਪਾ ਲਿਓ। ਹਾਂ,
ਠੀਕ ਹੈ ਜੀ।
ਹੁਣ ਤੇ ਮੇਰੀ ਗੱਲ ਕੀ ਬੋਲਣਾ, ਬੋਲ।
ਤੁਸੀਂ ਦੀਦੀ
ਦੱਸੋ ਕੀ ਬੋਲੀ?
ਤੂੰ ਤਾਂ ਮੈਂ ਤੁਹਾਨੂੰ ਕਿਹਾ ਵੀ ਕੁਝ ਬੋਲੋ। ਐਨੀਵੇ
ਬੋਲ ਬਲਈਆ ਸਾਹਿਬ।
ਐਨੀਵੇ
ਅੱਗੇ।
ਧੁੱਪ ਨੇ ਅਸਲ 'ਚ ਕਰ ਰੱਖਿਆ ਦਿਮਾਗ ਖਰਾਬ।
ਕਣਕ ਵੱਢੋ ਯਾਰ, ਹੁਣ ਤਾਂ ਛੱਡੋ ਸ਼ੂਟ ਸ਼ਾਟ, ਕਣਕ ਵੱਢੋ।
ਅੱਛਾ
ਹੂੰ
ਹੋਰ
ਓਕੇ।
ਤੇ ਗਰਮੀ ਬਹੁਤ ਜ਼ਿਆਦਾ ਗਈ।
ਹੂੰ
ਹੁਣ ਐਂ ਜੀ ਕਰਦਾ ਵੀ
ਆ ਇੱਧਰ ਕੀ ਕਰਦੇ ਫਿਰਦੇ ਹੋ ਤੁਸੀਂ?
ਆ ਦੇਖ ਲਓ ਜੀ।
ਅੰਦਰ ਅੰਦਰ ਹੀ।
ਇਹ ਬਲੌਗ ਬਣ ਰਿਹਾ ਹੈ,
ਤੇ ਕੀ ਕਿਹਦਾ
ਅਸੀਂ ਤਾਂ ਤੁਹਾਨੂੰ ਡਿੱਕੀ ਜਾਂਦੇ ਵੀ ਆ
ਸੀਨ ਕੱਢੋ।
ਤੁਹਾਨੂੰ ਡੀ ਤਾਂ ਤੁਹਾਨੂੰ ਡੀ ਕੇ ਸਟਾਰਟ ਕਰਿਆ ਬਾਈ।
ਜਾਓ, ਤੁਸੀਂ ਨਹੀਂ ਆਓਗੇ ਸੀਨ 'ਚ?
ਉਹ ਫਿਰ ਬਾਜ਼ ਤਾਂ ਮਾਰ ਲੈਂਦੇ, ਅਸੀਂ ਤਾਂ ਫ੍ਰੀ ਖੜੇ ਸੀ।
ਅੱਛਾ ਓਕੇ, ਚਲ ਬਸ ਸੀਨ ਕੱਢਦੇ ਆ।
ਹਾਂ ਚਲੋ ਲੈ ਬਈ, ਕੀ
ਤੈਨੂੰ ਯਾਦ ਆ ਕੁਛ?
ਯੈਸ ਮੈਮ, इधर भी बना रही थी।
ਹੂੰ ਆਪਾਂ ਸੀਨ ਕੱਢ ਕੇ ਫਿਰ ਆਰਾਮ ਨਾਲ ਜਿੰਨਾ ਮਰਜ਼ੀ ਬਲੌਗ ਬਣਾ ਲਓ।
ਨਾ ਕੋਈ ਨਹੀਂ, ਹੁਣ ਮੈਨੂੰ ਐ ਦੱਸੋ ਵੀ ਸੀਨ ਕੱਢੋ।
ਹੈ ਹਾਂ,
ਅਸੀਂ ਆਲਰੇਡੀ ਖੇਤ ਆ ਗਏ।
ਕਿੱਥੇ ਤੱਕ ਪਹੁੰਚ ਗਿਆ? ਹਾਂ
ਚੱਕ ਤੂੰ ਡੋਲੂ ਮੇਰੇ ਬਿਠਾ ਰੱਖਿਆ ਇਹਨੂੰ, ਅਸੀਂ ਬੈਠੇ ਹਾਂ ਗੱਲਾਂ ਕਰੀ ਨਾ ਲੋਕਾਂ ਕਿੱਥੇ।
ਹੂੰ ਮੈਂ ਦੂਰੋਂ ਆ ਰਹੀ ਹਾਂ, ਤੇਰੀ ਨਿਗਾਹ ਮੇਰੇ ਤੇ ਪੈ ਜੂ, ਫਿਰ ਤੈਨੂੰ ਭਜਾਏਗਾ। ਤੂੰ ਜਾ ਜਾ।
ਕੀ ਕਰਨਾ ਹੁਣ?
ਦੋ ਇੱਕੀ ਹੋ ਗਏ, ਲੈ ਫੜੋ,
ਚਲੋ ਫੋਨ
ਦੇਖ ਲਓ ਕਿੰਨੀ ਕੁ ਨਿਕਲਦੀ।
ਬਲੌਗ ਬਣਾਉਣਾ ਕੀ ਦਾ ਆ ਗਿਆ ਹੁਣ?
ਆਇਆ ਹੋਇਆ ਸੀ।
ਨਾਮ ਨਾਲ ਲਿਓ ਕਿਹਦਾ ਹੈ।
ਮੈਨੂੰ ਉਹੀ ਆ ਲੋਕੇਸ਼ਨ ਐਲ I ਦੇ ਮੂਹਰੇ।
ਰਹਿਣ ਦੇ ਉਹਨਾਂ ਭਾਬੀ ਦਾ।
ਚੱਲੀ ਬਈ, ਆ ਜਾ, ਸੀਨ ਲਾਈ ਉੱਥੇ, ਆ ਜਾ ਭੱਜੋ।
ਹੂੰ
ਚਲੋ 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 ਚਲੋ,
ਇਹ ਬਲੌਗ ਬਣਾਉਣਾ,
ਬਲੌਗ ਬਣਾ ਲਓ।
ਬਲੌਗ ਬਣਾ ਲਾ, ਬਣਾ ਬਣਾਉਣਾ।
ਪਹਿਲਾਂ ਬਾਈ ਤੁਹਾਡਾ ਕੱਟ ਲਓ ਯਾਰ, ਉਹ ਪਹਿਲਾਂ ਸੀਨ ਤੱਕ ਕਲੀਅਰ ਕਰ ਲਓ ਨਾ।
ਕਿਹੜਾ
ਚਲ ਹਾਂ, ਉੱਥੇ ਜਾਂਦੀ
ਉਹ ਯਾਰ ਕ- ਕੱਟ ਲਵਾਂਗੇ ਦੀਦੀ ਦਾ ਉੱਥੋਂ।
ਫਿਰ ਉੱਥੋਂ ਲਈ ਨਾ।
ਆ ਫੜ ਪਿੰਡ ਦੇ ਟੂਟੇ
ਉਹ ਬਾਈ ਮੈਂ ਤਾਂ ਊਂ ਹੱਸ ਪੈਂਦਾ, ਮੈਨੂੰ ਕੁਝ ਨਹੀਂ ਸਮਝ ਆਇਆ।
ਹੈ ਕਮਲੀਆਂ ਨਾ ਹੁਣ।
ਕ੍ਰੀਏਟੀਵਿਟੀ ਲੈਵਲ ਹਾਈ ਹੈ।
ਘਰੇ ਜਾਂਦੇ ਨੂੰ ਦੇਵਰ ਬੈਠਾ ਹੋਇਆ ਘਰੇ, ਬਈ ਫੀਸ ਵਾਸਤੇ ਪੈਸੇ ਮੰਗ। ਹੁਣ ਤੂੰ ਕਹੀਂ ਕਿ ਮੇਰੇ ਪਿੱਛੇ ਹੀ ਆ ਗਿਆ ਤੂੰ ਘਰੇ।
ਕੌਣ ਮੈਂ?
ਇਹਨੂੰ ਪਹਿਲਾਂ ਉਦੋਂ ਪਹਿਲਾਂ ਬਈ ਸੀਨ ਪਾਓ, ਕਿਸੇ ਹੋਰ ਦਾ ਪਾਓ, ਆਪਣੇ ਤਾਂ ਸੀਨ ਹੋਊ।
ਅੱਛਾ
ਹੁਣ ਰਹਿ ਗਿਆ ਚਰਨੋਂ ਦਾ, ਨੀਤੂ ਦਾ, ਦੀਪੇ ਦਾ।
ਇੱਥੋਂ ਲੈਣਾ ਕੱਟ।
ਹਾਂ,
ਇੱਥੋਂ ਲੈ ਲਾ
ਬਸ ਠੀਕ।
ਇੱਥੋਂ ਹੀ ਲੈਣਾ।
ਆ ਫੜੀ।